ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਕਿਸੇ ਵੀ ਦਿਨ ਤਿਉਹਾਰ ਜਿਵੇਂ ਕਿ ਸੰਗਰਾਂਦ, ਪੁੰਨਿਆ ਜਾਂ ਐਤਵਾਰ ਵਾਲੇ ਦਿਨ ਗੁਰੂ ਦੇ ਘਰ ਜਾ ਕੇ ਮੱਥਾ ਟੇਕ ਕੇ ਇਹ ਦੋ ਕੰਮ ਕਰੋ। ਤੇ ਉਹ ਕਿਹੜੇ ਕੰਮ ਹਨ ਜਿਨ੍ਹਾਂ ਦੇ ਨਾਲ ਸਾਡੇ ਪਾਤਸ਼ਾਹ ਜੀ ਦੀ ਸਾਡੇ ਤੇ ਬੇਅੰਤ ਕਿਰਪਾ ਹੁੰਦੀ ਹੈ। ਪਿਆਰੀ ਸਾਧ ਸੰਗਤ ਜੀ, ਕਈ ਲੋਕ ਇਹੋ ਕਹਿੰਦੇ ਹਨ ਕਿ ਅਸੀਂ ਪਾਠ ਪੂਜਾ ਬਹੁਤ ਕਰਦੇ ਹਾਂ ਪਰ ਸਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਸਾਡੀ ਬੇਨਤੀ ਕਬੂਲ ਨਹੀਂ ਹੁੰਦੀ। ਤਾਂ ਸਾਧ ਸੰਗਤ ਜੀ, ਜੇ ਤੁਸੀਂ ਵੀ ਆਪਣੀਆਂ ਇੱਛਾਵਾਂ, ਮਨੋਕਾਮਨਾਵਾਂ ਪੂਰੀਆਂ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਗੁਰੂ ਘਰ ਭੇਟਾ ਲੈ ਕੇ ਜਾਣੀ ਚਾਹੀਦੀ ਹੈ। ਹੁਣ ਇੱਥੇ ਜਿਹੜੇ ਲੋਕ ਹਨ ਉਹ ਇਹੀ ਸੋਚਦੇ ਹਨ ਕਿ ਭੇਟਾ ਪੈਸਿਆਂ ਦੀ ਹੁੰਦੀ ਹੈ, ਪਰ ਸਾਧ ਸੰਗਤ ਜੀ, ਸਾਡੇ ਗੁਰੂ ਸਾਹਿਬਾਨ ਸਾਡੇ ਤੋਂ ਪੈਸਾ ਨਹੀਂ ਮੰਗਦੇ। ਸਾਡੇ ਦਾਤਾ ਤਾਂ ਆਪ ਦਾਤਾਂ ਦੇਣ ਵਾਲੇ ਹਨ। ਭੇਟਾ ਦਾ ਅਸਲੀ ਮਤਲਬ ਹੈ ਅੰਮ੍ਰਿਤ ਵੇਲੇ ਦਾ ਨਿਤਨੇਮ, ਅੰਮ੍ਰਿਤ ਵੇਲੇ ਦੀ ਗੁਰਬਾਣੀ, ਗੁਰੂ ਦੇ ਘਰ ਦੇ ਵਿੱਚ ਕੀਤੀ ਜਾਵੇ ਸੇਵਾ, ਤੇ ਜਿਹੜੀ ਵੀ ਤੁਸੀਂ ਸੇਵਾ ਤਨੋਂ ਮਨੋਂ ਕਰ ਸਕਦੇ ਹੋ ਉਹੀ ਅਸਲੀ ਭੇਟਾ ਹੁੰਦੀ ਹੈ। ਤੇ ਸਾਧ ਸੰਗਤ ਜੀ, ਜਿੰਨਾ ਆਪਾਂ ਸਮਾਂ ਗੁਰੂ ਘਰ ਦੇ ਵਿੱਚ ਬਿਤਾਵਾਂਗੇ, ਅੰਮ੍ਰਿਤ ਵੇਲੇ ਆਪਾਂ ਉੱਠਾਂਗੇ, ਨਾਮ ਜਪਾਂਗੇ, ਓਨਾ ਹੀ ਸਾਡੇ ਲਈ ਚੰਗਾ ਹੋਵੇਗਾ। ਜਿੰਨਾ ਆਪਾਂ ਗੁਰੂ ਦੇ ਨਾਲ ਜੁੜਾਂਗੇ, ਅੰਮ੍ਰਿਤ ਵੇਲੇ ਨੂੰ ਸੰਭਾਲਾਂਗੇ, ਓਨਾ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਖੁਸ਼ੀਆਂ ਹਾਸਲ ਕਰ ਦੇਣਗੇ, ਓਨੀਆਂ ਹੀ ਅਸੀਂ ਸੱਚੇ ਪਾਤਸ਼ਾਹ ਜੀ ਤੋਂ ਖੁਸ਼ੀਆਂ ਹਾਸਲ ਕਰ ਲਵਾਂਗੇ। ਪਿਆਰੀ ਸਾਧ ਸੰਗਤ ਜੀ, ਕਈ ਵਾਰ ਅਸੀਂ ਆਪਣੇ ਸਾਹਮਣੇ ਅਜਿਹੀਆਂ ਘਟਨਾਵਾਂ, ਅਜਿਹੇ ਚਮਤਕਾਰ ਹੁੰਦੇ ਦੇਖਦੇ ਹਾਂ ਤੇ ਜਿਨ੍ਹਾਂ ਤੇ ਫਿਰ ਸਾਨੂੰ ਯਕੀਨ ਨਹੀਂ ਹੁੰਦਾ ਤੇ ਸਾਨੂੰ ਯਕੀਨ ਕਰਨਾ ਵੀ ਔਖਾ ਲੱਗਦਾ ਹੈ। ਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਆਪਾਂ ਬਹੁਤ ਸਾਰੇ ਅਜਿਹੇ ਚਮਤਕਾਰ ਹੁੰਦੇ ਦੇਖਦੇ ਹਾਂ, ਸੁਣਦੇ ਹਾਂ ਅਤੇ ਸਾਨੂੰ ਅਤੇ ਸਾਡੇ ਨਾਲ ਇਹੋ ਜਿਹੇ ਚਮਤਕਾਰ ਹੁੰਦੇ ਵੀ ਹਨ। ਤੇ ਪਿੱਛੇ ਜਿਹੇ ਸਾਧ ਸੰਗਤ ਜੀ, ਇੱਕ ਭੈਣ ਸੀ ਜਿਨ੍ਹਾਂ ਦੀ ਸਾਡੇ ਨਾਲ ਵਾਰਤਾਲਾਪ ਹੋਈ ਸੀ ਤੇ ਉਹਨਾਂ ਨੇ ਸਾਨੂੰ ਆਪਣੇ ਬਾਰੇ ਇੱਕ ਚਮਤਕਾਰ ਜੋ ਹੋਇਆ ਸੀ ਉਹਨਾਂ ਦੇ, ਉਹਨਾਂ ਨੇ ਸਾਡੇ ਨਾਲ ਸਾਂਝਾ ਕੀਤਾ। ਤੇ ਸਾਧ ਸੰਗਤ ਜੀ, ਉਹ ਚਮਤਕਾਰ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝਾ ਕਰਨ ਜਾ ਰਹੇ ਹਾਂ। ਆਪਾਂ ਸਾਰਿਆਂ ਨੇ ਹੀ ਸੁਣਿਆ ਹੈ ਕਿ ਭੈਣ ਜੋ ਕਿ ਕੈਂਸਰ ਦੇ ਨਾਲ ਪੀੜਤ ਸਨ, ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਸੀ ਕਿ ਤੁਹਾਡੇ ਕੋਲ ਸਿਰਫ ਦੋ ਮਹੀਨੇ ਦਾ ਸਮਾਂ ਰਹਿ ਗਿਆ ਹੈ, ਕਿਉਂਕਿ ਡਾਕਟਰਾਂ ਮੁਤਾਬਕ ਕੈਂਸਰ ਉਹਨਾਂ ਦੇ ਸਾਰੇ ਹੀ ਸਰੀਰ ਦੇ ਵਿੱਚ ਫੈਲ ਚੁੱਕੀ ਸੀ। ਸੰਗਤ ਜੀ, ਉਹ ਭੈਣ ਕਹਿੰਦੀ ਕਿ ਮੈਂ ਥੱਕ ਹਾਰ ਕੇ ਘਰ ਬੈਠ ਗਈ ਤੇ ਇੱਕ ਦਿਨ ਅਚਾਨਕ ਹੀ ਬੈਠੇ ਬੈਠੇ ਮੇਰੇ ਮਨ ਦੇ ਵਿੱਚ ਖਿਆਲ ਆਇਆ, ਗੱਲ ਆਈ ਕਿ ਮੈਂ ਡਾਕਟਰ ਤਾਂ ਛੱਡ ਹੀ ਦਿੱਤਾ, ਜਿਹੜਾ ਸਾਰੀ ਦੁਨੀਆ ਦਾ ਰਖਵਾਲਾ ਹੈ, ਜਿਹੜਾ ਸਾਰੀ ਦੁਨੀਆ ਦੇ ਦੁੱਖ ਕੱਟਦਾ ਹੈ, ਜਿਹੜੇ ਸਾਰੇ ਰੋਗੀਆਂ ਦੇ ਰੋਗ ਕੱਟਦਾ ਹੈ ਤੇ ਜਿਹੜਾ ਸਾਰੀ ਦੁਨੀਆ ਦਾ ਖਿਆਲ ਰੱਖਣ ਵਾਲਾ ਹੈ, ਤੇ ਸੰਗਤ ਜੀ, ਜੋ ਮੈਨੂੰ ਤੰਦਰੁਸਤ ਕਰ ਸਕਦਾ ਹੈ। ਉਹ ਭੈਣ ਕਹਿੰਦੀ ਕਿ ਮੈਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਨਹੀਂ ਗਈ, ਇੱਕ ਉਹੀ ਇੱਕ ਡਾਕਟਰ ਸੀ ਜਿਸ ਦੇ ਦਰ ਤੇ ਮੈਂ ਨਹੀਂ ਗਈ। ਭੈਣ ਕਹਿੰਦੀ ਕਿ ਮੈਂ ਆਪਣੀ ਬੱਚੀ ਨੂੰ ਨਾਲ ਲਿਆ ਤੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਮੱਥਾ ਟੇਕਣ ਆ ਗਈ। ਕਹਿੰਦੀ ਕਿ ਮੈਂ ਉੱਥੇ ਮੱਥਾ ਟੇਕਿਆ, ਉੱਥੇ ਹੀ ਬੈਠੇ ਬੈਠੇ ਮੈਂ ਪਾਠ ਕਰਦੀ ਰਹੀ ਤੇ ਆਪਣਾ ਨਿਤਨੇਮ ਪੱਕਾ ਕਰ ਲਿਆ। ਅੰਮ੍ਰਿਤ ਵੇਲੇ ਹੀ ਆਉਂਦੀ ਮੈਂ ਆ ਜਾਇਆ ਕਰਨਾ ਤੇ ਦੁੱਖ ਭੰਜਨੀ ਸਾਹਿਬ ਦੇ ਥੱਲੇ ਇਸ਼ਨਾਨ ਕਰਨਾ, ਉੱਥੇ ਜੇ ਮੈਨੂੰ ਕੋਈ ਪੱਤਾ ਵੀ ਮਿਲਣਾ ਤੇ ਮੈਂ ਖਾ ਲੈਣਾ। ਤੇ ਉਹ ਭੈਣ ਕਹਿੰਦੀ ਕਿ ਮੈਂ ਸਰੋਵਰ ਦੇ ਵਿੱਚੋਂ ਜਲ ਵੀ ਛਕ ਲੈਣਾ। ਲੋਕਾਂ ਦੇ ਭਾਅ ਦਾ ਕਹਿੰਦੇ ਕਿ ਇਹ ਪਾਣੀ ਹੋਵੇਗਾ, ਪਰ ਮੇਰੇ ਲਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਸੀ, ਜਿਸ ਦੇ ਸਦਕਾ ਮੈਂ ਆਪਣੇ ਆਪ ਨੂੰ ਠੀਕ ਮਹਿਸੂਸ ਕਰਨ ਲੱਗੀ। ਮੈਂ ਗੁਰੂ ਜੀ ਦੇ ਦਰ ਤੇ ਆਉਂਦੀ ਰਹੀ, ਅਰਦਾਸਾਂ ਬੇਨਤੀਆਂ ਕਰਦੀ ਰਹੀ, ਸੇਵਾ ਸਿਮਰਨ ਕਰਦੀ ਰਹੀ। ਜਦੋਂ ਮੈਂ ਦੋ ਮਹੀਨੇ ਬਾਅਦ ਮੈਂ ਗੁਰੂ ਜੀ ਦੇ ਦਰ ਤੇ ਆਉਂਦੀ ਰਹੀ, ਅਰਦਾਸਾਂ ਬੇਨਤੀਆਂ ਕਰਦੀ ਰਹੀ, ਸੇਵਾ ਸਿਮਰਨ ਕਰਦੀ ਰਹੀ। ਜਦੋਂ ਮੈਂ ਦੋ ਮਹੀਨੇ ਬਾਅਦ ਉਹਨਾਂ ਡਾਕਟਰਾਂ ਦੇ ਕੋਲ ਗਈ ਜਿਨ੍ਹਾਂ ਨੇ ਮੈਨੂੰ ਥੋੜ੍ਹੇ ਸਮੇਂ ਦੇ ਲਈ ਹੀ ਕਹਿ ਦਿੱਤਾ ਸੀ, ਤਾਂ ਉਹ ਵੀ ਮੈਨੂੰ ਤੰਦਰੁਸਤ ਕਹਿਣ ਲੱਗੇ। ਮੇਰੇ ਟੈਸਟ ਵਗੈਰਾ ਹੋਏ ਤੇ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਬਿਲਕੁਲ ਠੀਕ ਹੋ। ਉਹ ਭੈਣ ਕਹਿੰਦੀ ਕਿ ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਭਰੋਸਾ ਮੇਰਾ ਪੱਕਾ ਸੀ। ਉਹ ਭੈਣ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਨ ਲੱਗੀ ਤੇ ਕਹਿਣ ਲੱਗੀ ਕਿ ਮੈਨੂੰ ਪੂਰਾ ਵਿਸ਼ਵਾਸ ਸੀ, ਉਸ ਦੇ ਦਰ ਤੇ ਮੈਂ ਪਹਿਲਾਂ ਕਿਉਂ ਨਹੀਂ ਗਈ, ਪਰ ਇਹ ਸੇਵਾ ਉਹਨਾਂ ਨੇ ਮੈਥੋਂ ਲੈਣੀ ਸੀ। ਜੇ ਇਹ ਦੁੱਖ ਰੋਗ ਨਾ ਲੱਗਦਾ ਤੇ ਉਹ ਭੈਣ ਇਹ ਸੇਵਾ ਸਿਮਰਨ ਜਿਹੜਾ ਉਹਦੇ ਕਰਮਾਂ ਦੇ ਵਿੱਚ ਸੀ ਉਹ ਉਸਨੇ ਕਿਸ ਤਰ੍ਹਾਂ ਕਰਨਾ ਸੀ। ਉਹ ਭੈਣ ਤੰਦਰੁਸਤ ਹੋ ਗਈ। ਉਸ ਭੈਣ ਦੀਆਂ ਵੀਡੀਓ ਪਿਛਲੇ ਦਿਨੀ ਬਹੁਤ ਲੋਕਾਂ ਨੇ ਟੀਵੀ ਤੇ ਮੋਬਾਈਲਾਂ ਤੇ ਦੇਖੀਆਂ। ਤੇ ਇਸੇ ਹੀ ਤਰ੍ਹਾਂ ਸਾਧ ਸੰਗਤ ਜੀ, ਪਰਮਾਤਮਾ ਤੇ ਸਾਡਾ ਜਿਹੜਾ ਵਿਸ਼ਵਾਸ ਹੈ ਉਹ ਹੋਰ ਪੱਕਾ ਹੋ ਗਿਆ। ਤੇ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸੱਚੇ ਮਨੋਂ ਪਰਮਾਤਮਾ ਤੇ ਵਿਸ਼ਵਾਸ ਕਰਦਾ ਹੈ, ਭਰੋਸਾ ਰੱਖਦਾ ਹੈ, ਸੱਚੇ ਮਨੋਂ ਤਨੋਂ ਅਰਦਾਸ ਬੇਨਤੀ ਕਰਦਾ ਹੈ, ਤਾਂ ਅੱਜ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਉਸ ਦੀ ਸੁਣਦੇ ਹਨ, ਉਸ ਦੀ ਅਰਦਾਸ ਅੱਜ ਵੀ ਕਬੂਲ ਹੁੰਦੀ ਹੈ, ਉਸ ਦੀ ਬਾਂਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਫੜਦੇ ਹਨ। ਤਾਂ ਸਾਧ ਸੰਗਤ ਜੀ ਤਾਂ ਸਾਧ ਸੰਗਤ ਜੀ ਆਪਣੇ ਆਪ ਨੂੰ ਪਰਮਾਤਮਾ ਅੱਗੇ ਸਮਰਪਣ ਕਰਨਾ ਹੈ। ਆਪਣਾ ਮਾਣ ਹੰਕਾਰ ਛੱਡ ਕੇ, ਵਿਕਾਰਾਂ ਨੂੰ ਛੱਡ ਕੇ ਸੱਚੇ ਮਨੋਂ ਅਰਦਾਸ ਬੇਨਤੀ ਕਰਨੀ ਹੈ ਕਿ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਦੇ ਚਰਨੀ ਪੈਣਾ ਹੈ। ਇਹ ਨਹੀਂ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਕਈ ਵਾਰ ਮੇਰੇ ਭੈਣਾਂ ਮੇਰੇ ਵੀਰ ਬੜੀ ਦੂਰੋਂ ਦੂਰੋਂ ਅੰਮ੍ਰਿਤਸਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਮੱਥਾ ਟੇਕਣ ਦੇ ਲਈ ਸੰਗਤ ਜੀ ਆਉਂਦੇ ਹਨ ਤੇ ਮੱਥਾ ਟੇਕਣ ਤੋਂ ਬਾਅਦ ਉਹ ਸੇਵਾ ਸਿਮਰਨ ਕਰਦੇ ਹਨ। ਬਸ ਮੱਥਾ ਟੇਕ ਕੇ ਤੇ ਬਾਹਰ ਘੁੰਮ ਫਿਰ ਕੇ ਦੁਕਾਨਾਂ ਤੋਂ ਹੋ ਕੇ ਤੇ ਉਹ ਵਾਪਸ ਚਲੇ ਜਾਂਦੇ ਹਨ। ਤਾਂ ਸਾਧ ਸੰਗਤ ਜੀ, ਮੈਨੂੰ ਮਾਫ ਕਰ ਦੇਣਾ, ਕਈ ਲੋਕ ਤਾਂ ਬਸ ਸਿਰਫ ਫੋਟੋਆਂ ਹੀ ਖਿਚਵਾਉਂਦੇ ਹਨ ਤੇ ਦੁਕਾਨਾਂ ਤੋਂ ਸਮਾਨ ਖਰੀਦਦੇ ਹਨ ਤੇ ਘਰ ਨੂੰ ਵਾਪਸੀ ਕਰ ਲੈਂਦੇ ਹਨ। ਇਹ ਬੇਨਤੀ ਹੈ ਕਿ ਜਿਸ ਚੀਜ਼ ਦੇ ਲਈ ਅਸੀਂ ਤਰਸਦੇ ਹਾਂ, ਕੋਈ ਐਸਾ ਵੇਲਾ ਮਿਲੇ ਜਦੋਂ ਅਸੀਂ ਗੁਰੂ ਜੀ ਦੇ ਦਰਸ਼ਨ ਕਰ ਲਈਏ। ਅਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਬਹੁਤ ਔਖਾ ਟਾਈਮ ਕੱਢ ਕੇ ਬੜੀ ਮੁਸ਼ਕਲ ਦੇ ਨਾਲ ਸੰਗਤ ਜੀ ਗੁਰੂ ਘਰ ਜਾ ਪਾਉਂਦੇ ਹਾਂ। ਪਰ ਸਾਧ ਸੰਗਤ ਜੀ, ਜਦੋਂ ਵੀ ਗੁਰੂ ਘਰ ਜਾਈਏ ਤਾਂ ਉੱਥੇ ਹਾਜ਼ਰੀ ਲਗਵਾਓ, ਤਨੋਂ ਮਨੋਂ ਸੇਵਾ ਕਰੋ, ਸਿਮਰਨ ਕਰੋ, ਤਾਂ ਸੰਗਤ ਜੀ ਸਾਡਾ ਬੇੜਾ ਪਾਰ ਕਿਉਂ ਨਹੀਂ ਹੋਵੇਗਾ। ਤਾਂ ਉਸ ਟਾਈਮ ਨੂੰ ਐਵੇਂ ਨਾ ਜਾਣ ਦਿਆ ਕਰੋ। ਜੇ ਜੀਵਨ ਸਫਲ ਬਣਾਉਣਾ ਹੈ ਤਾਂ ਜਦੋਂ ਵੀ ਘਰੋਂ ਤੁਰੋ ਤੇ ਬਸ ਉਸ ਟਾਈਮ ਤੋਂ ਹੀ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਦੇ ਹੋਏ ਆਓ, ਮੂਲ ਮੰਤਰ ਦਾ ਜਾਪ ਕਰਦੇ ਹੀ ਆਓ। ਰਾਹ ਵਿੱਚ ਤੁਸੀਂ ਗੱਲਾਂ ਬਾਤਾਂ ਨਾ ਕਰੋ। ਜੇ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਬਾਣੀ ਸੁਣਿਆ ਕਰੋ ਤੇ ਝੱਟ ਉੱਥੇ ਬੈਠ ਕੇ ਸਿਮਰਨ ਕਰੋ, ਕਿਉਂਕਿ ਆਪਾਂ ਦੋ ਢਾਈ ਘੰਟੇ ਲਾਈਨ 'ਚ ਲੱਗਦੇ ਹਾਂ, ਮਸਾਂ ਹੀ ਸਾਨੂੰ ਮੱਥਾ ਟੇਕਣ ਨੂੰ ਮਿਲਦਾ ਹੈ, ਤਾਂ ਫਿਰ ਉਸੇ ਹੀ ਟਾਈਮ 'ਤੇ ਅਸੀਂ ਤੁਰ ਪੈਂਦੇ ਹਾਂ। ਬਾਅਦ ਦੇ ਵਿੱਚ ਆਪਾਂ ਪ੍ਰਸ਼ਾਦਾ ਛਕਦੇ ਹਾਂ, ਘਰ ਨੂੰ ਵਾਪਸੀ ਕਰ ਲੈਂਦੇ ਹਾਂ ਤੇ ਕੋਈ ਸੇਵਾ ਨਹੀਂ, ਕੋਈ ਸਿਮਰਨ ਨਹੀਂ, ਤੇ ਬਸ ਮੱਥਾ ਟੇਕਿਆ ਤੇ ਗੁਰੂ ਘਰ ਦਾਤਾਂ ਮੰਗੀਆਂ ਤੇ ਘਰ ਨੂੰ ਵਾਪਸੀ। ਇਸ ਤਰ੍ਹਾਂ ਸੰਗਤ ਜੀ ਨਹੀਂ ਕਰਨਾ ਚਾਹੀਦਾ। ਜੇ ਹੋ ਸਕੇ ਤਾਂ ਸਿਮਰਨ ਦੀ ਭੇਟਾ ਜ਼ਰੂਰ ਵਾਹਿਗੁਰੂ ਜੀ ਅੱਗੇ ਕਰੋ, ਸੇਵਾ ਦੀ ਭੇਟਾ, ਸ਼ੁਕਰਾਨੇ ਦੀ ਭੇਟਾ ਜ਼ਰੂਰ ਕਰੋ, ਫਿਰ ਹੀ ਜੀਵਨ ਸਫਲਾ ਹੋਣਾ ਹੈ, ਫਿਰ ਹੀ ਸਾਡੀ ਸੰਗਤ ਜੀ ਹਾਜ਼ਰੀ ਗੁਰੂ ਦੇ ਦਰ ਤੇ ਪ੍ਰਵਾਨ ਹੋਣੀ ਹੈ। ਕਿਉਂਕਿ ਕੋਈ ਭਾਵਨਾ, ਕੋਈ ਸ਼ਰਧਾ ਹੋਵੇ ਫਿਰ ਵੀ ਗੁਰੂ ਮਿਲਦੇ ਹਨ। ਇਸ ਲਈ ਸਾਧ ਸੰਗਤ ਜੀ, ਕੋਈ ਵੀ ਦਿਨ ਤਿਉਹਾਰ ਹੋਵੇ, ਕੋਈ ਵੀ ਵਾਰ ਹੋਵੇ, ਜੇਕਰ ਤੁਸੀਂ ਐਤਵਾਰ ਦੇ ਦਿਨ ਗੁਰੂ ਘਰ ਦੇ ਵਿੱਚ ਹਾਜ਼ਰੀ ਭਰਦੇ ਹੋ ਤਾਂ ਐਤਵਾਰ ਵਾਲੇ ਦਿਨ ਹੀ ਤੁਸੀਂ ਸੇਵਾ ਸਿਮਰਨ ਕਰ ਸਕਦੇ ਹੋ। ਜੇਕਰ ਤੁਸੀਂ ਪੁੰਨਿਆ ਜਾਂ ਸੰਗਰਾਂਦ ਜਾਂ ਕਿਸੇ ਵੀ ਦਿਨ ਤਿਉਹਾਰ 'ਤੇ ਤੁਸੀਂ ਜਾਂਦੇ ਹੋ ਤਾਂ ਉਸ ਦਿਨ ਵੀ ਤੁਸੀਂ ਸੇਵਾ ਤੇ ਸਿਮਰਨ ਜ਼ਰੂਰ ਕਰਕੇ ਆਓ ਤੇ ਆਪਣੇ ਪਿੰਡ ਦੇ ਵਿੱਚ ਜੋ ਵੀ ਤੁਹਾਡੇ ਗੁਰੂ ਘਰ ਹੈ ਉੱਥੇ ਜਾਓ, ਸੇਵਾ ਸਿਮਰਨ ਕਰੋ। ਇਹ ਜ਼ਰੂਰ ਕਰਨਾ ਹੈ। ਇਹ ਭੇਟਾ ਜਿਹੜੀ ਹੈ ਉਹ ਗੁਰੂ ਘਰ ਜ਼ਰੂਰ ਲੈ ਕੇ ਜਾਣੀ ਹੈ। ਇਸ ਤੋਂ ਵੱਡੀ ਗੁਰੂ ਘਰ ਲਈ ਹੋਰ ਕੋਈ ਵੀ ਸੰਗਤ 'ਚ ਭੇਟਾ ਨਹੀਂ ਹੈ। ਜਿਸ ਦਾ ਸਿੱਖ ਨਿਤਨੇਮੀ ਹੋਵੇ, ਅੰਮ੍ਰਿਤ ਵੇਲਾ ਸੰਭਾਲਣ ਵਾਲਾ ਹੋਵੇ, ਦਾਤਾਂ ਦਾ ਸ਼ੁਕਰਾਨਾ ਕਰਨ ਵਾਲਾ ਹੋਵੇ, ਤਾਂ ਇਹ ਜਿਹੜੀਆਂ ਗੱਲਾਂ ਹਨ ਇਹਨਾਂ ਦਾ ਧਿਆਨ ਰੱਖਦਾ ਹੈ। ਕਿਉਂਕਿ ਅਸੀਂ ਇਹਨਾਂ ਗੱਲਾਂ ਦਾ ਧਿਆਨ ਸੰਗਤ ਜੀ ਨਹੀਂ ਰੱਖਦੇ। ਕਈ ਗਲਤੀਆਂ ਅਸੀਂ ਭੁੱਲਾਂ ਜਿਹੜੀਆਂ ਅਸੀਂ ਕਰ ਬੈਠਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਦੋਸ਼ੀ ਫਿਰ ਰੱਬ ਨੂੰ ਬਣਾ ਦਿੰਦੇ ਹਾਂ ਕਿ ਅਸੀਂ ਤਾਂ ਫਲਾਣੀ ਫਲਾਣੀ ਜਗ੍ਹਾ 'ਤੇ ਮੱਥਾ ਟੇਕਣ ਗਏ, ਕਿ ਅਸੀਂ ਤਾਂ ਘਰੋਂ ਮੱਥਾ ਟੇਕਣ ਗਏ, ਬੜੀਆਂ ਦਾਤਾਂ ਮੰਗੀਆਂ, ਪਰ ਸਾਡੇ ਗੁਰੂ ਜੀ ਨੇ ਸਾਨੂੰ ਦਿੱਤੀਆਂ ਨਹੀਂ। ਸਾਡੀ ਇੱਛਾ ਜਿਹੜੀ ਸੀ ਉਹਦੇ ਲਈ ਅਸੀਂ ਗਏ, ਸਾਡੀ ਇੱਛਾ ਪੂਰੀ ਨਹੀਂ ਹੋਈ। ਤਾਂ ਇੱਛਾ ਜਿਹੜੀ ਹੈ ਉਹ ਸਿਰਫ ਜਾਣ ਤੇ ਆਉਣ ਨਾਲ ਸੰਗਤ ਜੀ ਪੂਰੀ ਨਹੀਂ ਹੁੰਦੀ। ਇਹ ਇੱਕ ਭਾਵਨਾ ਹੋਣੀ ਚਾਹੀਦੀ ਹੈ, ਵਿਸ਼ਵਾਸ ਹੋਣਾ ਚਾਹੀਦਾ ਹੈ।
ਭਾਵਨਾ ਲੈ ਕੇ ਜਾਈਏ, ਸੱਚੇ ਮਨੋਂ ਤਨੋਂ ਜਾਈਏ, ਤਾਂ ਇੱਕ ਵਾਰ ਸੱਚੇ ਮਨੋਂ ਤਨੋਂ ਜਾਈਏ ਤਾਂ ਸਾਡੀਆਂ ਅਰਦਾਸਾਂ ਸੰਗਤ ਜੀ ਜ਼ਰੂਰ ਪ੍ਰਵਾਨ ਹੁੰਦੀਆਂ ਹਨ। ਇੱਕ ਵੀਰ ਦੀ ਬੜੀ ਹੀ ਵਧੀਆ ਗੱਲ ਲੱਗੀ, ਜਦੋਂ ਉਹ chaupharha sahib ਕੱਟਣ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਣ ਲੱਗੇ ਤਾਂ ਉਹਨਾਂ ਨੇ ਆਪਣੇ ਘਰ ਤੋਂ ਹੀ ਗੱਡੀ ਦੇ ਵਿੱਚ ਜਦੋਂ ਬੈਠਣਾ, ਉਦੋਂ ਤੋਂ ਹੀ japji Sahib ਜੀ ਦਾ ਪਾਠ ਆਰੰਭ ਕਰ ਦੇਣਾ, ਕਿਉਂਕਿ ਜਦੋਂ ਤੱਕ ਉਹ ਪਹੁੰਚਦੇ ਸੀ ਉਦੋਂ ਤੱਕ ਇੱਕ ਦੋ ਪਾਠ japji Sahib ਜੀ ਦੇ ਹੋ ਜਾਂਦੇ ਸੀ। ਇਸ ਕਰਕੇ ਉਹ ਘਰ ਤੋਂ ਹੀ ਹਾਜ਼ਰੀ ਭਰਨੀ ਸ਼ੁਰੂ ਕਰ ਦਿੰਦੇ ਸੀ ਤੇ ਬਾਅਦ ਦੇ ਵਿੱਚ ਜਦੋਂ ਇੱਥੇ ਪਹੁੰਚਦੇ ਫਿਰ ਉੱਥੇ ਹਾਜ਼ਰੀ ਆਪਣੀ ਜਿਹੜੀ ਉਹ ਲਗਵਾਉਂਦੇ। ਤਾਂ ਇਸ ਤਰ੍ਹਾਂ ਉਹ ਆਪਣਾ ਚੁਪਹਿਰਾ ਸੀ ਉਹ ਕੱਟਦੇ ਸੀ। ਤੇ ਕਿੱਡੀ ਵਧੀਆ ਗੱਲ ਹੈ ਸੰਗਤ ਜੀ, ਜੇ ਉਹ ਉਹਦਾ ਆਪਣਾ ਗੱਡੀ ਦੇ ਵਿੱਚ ਗੱਲਾਂ ਬਾਤਾਂ ਕਰਕੇ ਟਾਈਮ ਪਾਸ ਕਰ ਲੈਂਦੇ ਤਾਂ ਫਿਰ ਉਹਨਾਂ ਦੀ ਚੁਪਹਿਰੇ ਦੀ ਹਾਜ਼ਰੀ ਜਿਹੜੀ ਹੈ ਉਹ ਸੰਪੂਰਨ ਨਹੀਂ ਸੀ ਲੱਗਣੀ। ਪਰ ਉਹਨਾਂ ਦਾ ਪਰਿਵਾਰ ਤੇ ਉਹ ਗੱਡੀ ਦੇ ਵਿੱਚ ਬੈਠਦਿਆਂ ਹੀ ਸਾਰੇ ਘਰ ਤੋਂ ਹੀ ਭਾਵਨਾ ਦੇ ਨਾਲ ਪਾਠ ਕਰਨੇ ਆਰੰਭ ਕਰ ਦਿੰਦੇ ਸੀ। ਕਿੱਡੀ ਕਿਰਪਾ ਉਹਨਾਂ ਤੇ ਬਾਬਾ ਦੀਪ ਸਿੰਘ ਜੀ ਦੀ, ਜਿਹੜੇ ਉਹ ਪਰਿਵਾਰ ਦੀ ਐਡੀ ਚੰਗੀ ਸੋਚ। ਇਸੇ ਤਰ੍ਹਾਂ ਸਾਧ ਸੰਗਤ ਜੀ ਅਸੀਂ ਵੀ ਗੁਰੂ ਘਰ ਜਾਣਾ ਹੈ, ਮੱਥਾ ਟੇਕਣਾ ਹੈ ਤੇ ਨਾਲ ਨਾਲ ਸੇਵਾ ਸਿਮਰਨ ਕਰਕੇ ਆਪਣੀ ਹਾਜ਼ਰੀ ਲਵਾ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੀਏ। ਤੇ ਜੇਕਰ ਅੱਜ ਦੀ ਇਹ ਵੀਡੀਓ ਸੰਗਤ ਜੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ ਤੇ ਕਮੈ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਤੇ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।